ਕਿਤੇ ਐਡੀ ਜਨਾਨੀ ਕਿਤੇ ਤੇਜ਼, ਕਿਤੇ ਗ- ਗੱਲਾਂ ਦੇ ਕੜਾਹ ਬਣਾਉਂਦੀ ਫਿਰਦੀ ਆ ਤੇ ਘਰ ਇਹਦੀ ਇੰਨੀ ਵ- ਵਰਤ ਨਹੀਂ ਹੋਈ ਵੀ ਕਿਤੇ ਨੌ ਕੱਪ ਚਾਹ ਦਾ ਹੀ ਪਿਆਲ ਦੇ ਲਿਆ ਕੇ। ਹੈਂ, ਉਹ ਜੀ ਸ਼ਦੈਣ ਮੈਂ ਇਹੋ ਜਿਹੀ ਬੇਜ ਦੇ ਮਗਰ ਲਾ ਕੇ ਤੇ ਮੈਂ ਆਪਣੀ ਨਹੁੰ ਨਾਲ ਵੀ ਮਾੜਾ ਚੰਗਾ ਬੋਲਦੀ। ਹੈਂ, ਮੈਂ ਉਹਨੂੰ ਮਿੰਟ ਚ ਆਉਂਦੀ ਕਿਤੇ ਆਖਾਂ ਤੇ ਕੱਪ ਚਾਹ ਦਾ ਮਿੰਟ ਚ ਆਉਂਦੀ ਬਣਾ ਕੇ ਸਾਡੇ ਗਾੜੀ ਰੱਖਦੀ। ਇਹ ਚਵਲ ਦੀ ਘਰ ਮਾਸਾ ਵਰਤ ਨਹੀਂ।
ਲੈ ਮੰਮੀ ਨੂੰ ਕੀ ਹੋ ਗਿਆ? ਕੱਲੇ ਗੱਲਾਂ ਕਰੀ ਜਾਂਦੇ ਆ, ਪੁੱਛਾਂ ਤੇ ਸਹੀ। ਮੰਮੀ ਕੀ ਗੱਲ ਹੋ ਗਈ ਆ? ਕੱਲੇ ਹੀ ਰੌਲਾ ਪਾਉਂਦੇ ਆਉਣ ਡੇ ਜੇ।
ਹੁਣ ਅੱਜ ਨਹੀਂ ਪੁੱਤ, ਗੱਲ ਤੇ ਕੋਈ ਨਹੀਂ, ਮੈਂ ਤਾਂ ਅੱਜ ਹੀ ਕਿਤੇ ਅੱਖਾਂ ਤੋਂ ਪੱਟੀ ਲੱਥੀ। ਹੈਂ, ਅੱਜ ਮੈਂ ਗੋਬਿੰਦਪਾਲ ਦੇ ਘਰ ਗਈ, ਇੱਥੇ ਗੱਲਾਂ ਤੇ ਕੜਾਹ ਬਣਾਉਂਦੀ ਆਣ ਕੇ।
ਹਾਏ ਹਾਏ, ਇਹੋ ਜਿਹੀ ਕਿਹੜੀ ਗੱਲ ਹੋ ਗਈ ਆ?
ਹੈਂ, ਘਰ ਇਹਦੀ ਮਾਸਾ ਵਰਤ ਨੀ, ਇੱਥੇ ਉਹਦੇ ਐ ਤੇ ਜੇ ਤੇ ਵਹੁਟੀ ਵਿਚਾਰੀ ਨੂੰ ਮੈਂ ਆਖਿਆ ਗੋਬਿੰਦਪਾਲ ਕਿੱਥੇ ਆ? ਆਂਦੀ ਆ ਜਾਂਦੀ ਆ, ਮਸਾਂ ਹੀ ਦੋ ਰੋਟੀਆਂ ਪਕਾਉਣ ਡਈ, ਕੁੜੀ ਰੋਣ ਡਈ। ਉਹ ਤੇ ਵਿਚਾਰੀ ਰੋਣ ਹੀ ਡੈ ਪਈ। ਕੁੜੀ ਤੇ ਕਿਤੇ ਮੇਰੇ ਹੁੰਦਿਆਂ ਚੁੱਪ ਹੀ ਨਾ ਆਵੇ।
ਅੱਛਾ।
ਆਂਦੀ ਆਹ ਹਾਲ ਹੁੰਦਾ ਈ ਆਂਟੀ ਮੇਰੇ ਨਾਲ, ਜਿਉਂ ਨਿਕਲਦੀ ਸੱਤ ਘਰ ਫਿਰਦੀ। ਆਂਦੀ ਮੇਰੇ ਕੋ ਕੰਮ ਹੋਵੇ ਨਾ ਹੋਵੇ, ਇਹਨੇ ਆਣ ਕੇ ਚੌਧਰ ਜਗਾਉਣੀ ਪੂਰੀ।
ਹਾਏ ਮੰਮੀ। ਹਾਂ। ਹਾਏ ਲੈ ਮੰਮੀ, ਇੱਥੇ ਆਣ ਕੇ ਮੈਨੂੰ ਕਹਿੰਦੀ ਸੀ ਮੇਰੀ ਨੂੰਹ ਮੈਂ ਤੇ ਰਾਣੀਆਂ ਵਾਂਗੂ ਰੱਖੀ ਆ, ਆਊਂ ਆ ਜਾਊਂ।
ਹੈਂ,
ਇੱਥੇ ਮੈਨੂੰ ਵੀ ਮੰਮੀ ਚੁੱਕ ਥੱਲ ਕਰਦੀ ਸੀ, ਪਰ ਮੈਂ ਨੀ।
ਦਵਿੰਦਰ ਇੱਥੇ ਹੁਣ ਨਹੀਂ ਆ ਸਕਦੀ, ਹੁਣ ਤੇ ਬਹੁਤ ਥੱਲੇ ਲੱਗ ਗਈ ਆ।
ਅੱਛਾ।
ਕਰ ਆਈ ਮੈਂ, ਮੈਂ ਕਿਹਾ ਸਾਡੇ ਘਰ ਚ ਹੀ ਪਾੜ ਪਾਉਣੀ ਤੂੰ।
ਹਾਂ, ਉਹ ਆਂਦੇ ਹੁੰਦੇ ਢੋਲ।
ਮੈਂ ਕਿਹਾ ਤੇਰੀ ਨਹੁੰ ਦੀ ਤੈਨੂੰ ਜ਼ਰੂਰਤ ਨਹੀਂ ਪਈ ਵੀ ਗਾਂਹ ਹੋ ਕੇ ਕਿਤੇ ਆਂਟੀ ਆਈ ਤੇ ਮੈਂ ਚਾਹ ਦਾ ਕੱਪ ਹੀ ਦੇਵਾਂ। ਮੈਂ ਗੋਬਿੰਦਪਾਲ ਨੇ ਤਿੰਨ ਵਾਰੀ ਆਵਾਜ਼ਾਂ ਮਾਰੀਆਂ, ਨੀ ਲਾਚੀਆਂ ਪਾ ਲਈ, ਨੀ ਲੌਂਗ ਪਾ ਲਈ, ਨੀ ਚਾਹ ਲਿਆ।
ਹਾਏ ਮੰਮੀ ਚਾਹ ਨੀ।
ਉਹ ਤੇ ਕਿਤੇ ਟੱਚ ਤੋਂ ਮੱਚ ਨੀ। ਉਹ ਜਾਂਦੀ ਜਾਂਦੀ ਪਤਾ ਕੀ ਆ ਗਈ, ਮੇਰੇ ਕੋਲ ਕੁੜੀ ਸੰਭਾਲੀ ਜਾਂਦੀ, ਬਣਾ ਕੇ ਤੇ ਪੀ।
ਮੰਮੀ। ਹਾਏ ਮੰਮੀ ਵੇਖ ਕਿੰਨੀ ਤੇਜ਼ ਆ।
ਹੈਂ,
ਤੇ ਇਹ ਇਹ ਇੱਥੇ ਆਣ ਕੇ ਸਿਫਤਾਂ ਦੇ ਪੁੱਲ ਆਂਟੀ ਕਿੱਦਾਂ ਬੰਨਦੇ ਹਨਾ, ਸਾਡੇ ਘਰ ਚ ਬਖਾਂਦ ਪਾਉਂਦੇ ਆ ਵੀ ਇਹ ਨਹੁੰ ਸੱਸ ਲੜਨ ਜੁੰਡੇ ਜੁੰਡੀ ਹੋਣ।
ਆਹੋ ਮੈਂ ਤੇ ਅੱਗੇ ਆਖਿਆ, ਮੈਂ ਕਿਹਾ ਤੇ ਸੌਵਾਂ ਨਾਲੋਂ ਚੰਗੀ। ਹੈਂ, ਮੈਂ ਕਿਹਾ ਮੇਰਾ ਪੁੱਤ ਵੀ ਚੰਗਾ ਤੇ ਮੈਂ ਉਹਨਾਂ ਦੇ ਵਿੱਚ ਐਵੇਂ ਵਿਤਕਰੇ ਪਾਉਂਦੀ ਫਿਰਦੀ ਇਹਦੇ ਮਗਰ ਲਾ ਕੇ, ਤੇ ਮੈਂ ਵੜਨ ਨਹੀਂ ਦੇਣਾ ਇੱਥੇ।
ਹੂੰ ਮੰਮੀ ਦੂਰੋਂ ਦੂਰੋਂ ਢੋਲ ਵੱਜਦੇ ਚੰਗੇ ਲੱਗਦੇ ਆ, ਜਦੋਂ ਲੱਗ ਜਾਈਏ ਕੰਨ ਖਾਂਦੇ ਪਤਾ ਲੱਗ ਹੀ ਗਿਆ ਨਾ ਆਹ ਕਰਤੂਤਾਂ।
ਇਹ ਧੀਏ ਬੜੀ ਜਨਾਨੀ ਖਰਾਬ ਹੀ ਉਹ।
ਮੰਮੀ ਐਵੇਂ ਨਾ ਵੜਨ ਦਿਓ ਹੁਣ ਇਹਨੂੰ।
ਨਹੀਂ ਜੇ ਮੈਂ ਨਾ ਘਰ ਹੋਈ ਨਾ ਤੇ ਆਵਾਜ਼ਾਂ ਮਾਰੂ, ਤੈਨੂੰ ਬਾਹਰ ਦੀ ਬਾਹਰ ਹੀ ਘੱਲਦੀ, ਇਹਨੇ ਤੈਨੂੰ ਸਿਖਾ ਲੈਣਾ ਹੀ ਹੁਣ।
ਆਹੋ ਮੰਮੀ ਮੈਨੂੰ ਕੋਹ ਤੇ ਤੁਹਾਨੂੰ ਕੋਹ ਏਦਾਂ ਹੀ ਕਰਦੀ ਆ।
ਆਹੋ ਇਹ ਤਾਂ ਬਹੁਤ ਬੁੱਢੀ ਖਤਰਨਾਕ ਵਾ, ਮੈਂ ਵੇਖ ਆਈ ਇਹਨਾਂ ਦੇ ਸਾਰੇ ਸੀਨ ਘਰ ਦੇ।
ਫਿਰ ਚਾਹ ਨੀ ਮਿਲੀ ਅੱਜ ਤੁਹਾਨੂੰ?
ਖਸਮਾਂ ਨੂੰ ਖਾਵੇ, ਮੈਂ ਉਹਦੀ ਚਾਹ ਤੇ ਆਈ।
ਚਲੋ ਮੰਮੀ ਚਾਹ ਤੇ ਮੈਂ ਬਣਾ ਲੈਨੀ ਆ। ਉਹ ਤੇ ਕਹਿੰਦੀ ਸੀ ਵੀ ਆਏ ਫਿਰ ਇਹ ਮੇਰੀ ਨੂੰਹ ਮੇਰਾ ਸੂਟ ਲੈ ਕੇ ਆਉਂਦੀ ਤੇ ਕੁੜਮ ਮੇਰੇ ਮੇਰੇ ਲਈ ਪਹਿਲਾਂ ਸੂਟ ਘੱਲਦੇ ਆ।
ਦਵਿੰਦਰ ਮੇਰੀ ਗੱਲ ਸੁਣ, ਸੂਟ ਉਹ ਤਾਂ ਕਿਤੇ ਇਹਨੂੰ ਚੁੰਨੀ ਦੇ ਕੇ ਨਹੀਂ ਰਾਜੀ, ਜਿੱਦਾਂ ਦੀ ਉਹ ਬੋਲੀ ਬੋਲਦੀ ਵਹੁਟੀ।
ਅੱਛਾ ਚਲੋ ਕੋਈ ਨੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਆਹੋ ਇਹ ਮੈਨੂੰ ਸਦਾਣ ਬਣਾਉਂਦੀ। ਹਾਂ ਮੈਂ ਤਾਂ ਸਦਾਣਾ ਬਣਾ ਬਣਾ ਰੱਜਾਂ ਨਾ।
ਮਾਤਾ ਕੀ ਹੋਇਆ, ਕੱਲੀ ਗੱਲਾਂ ਕਰੀ ਜਾਂਦੀ ਆ?
ਮੈਂ ਗੱਲਾਂ ਕਾਹਦੀਆਂ ਕਰਨੀਆਂ, ਉਹ ਤੁਹਾਡੀ ਗੱਲ ਖਣੋ ਆ ਗੋਬਿੰਦਪਾਲ ਜਿਹੜੀ ਪਵਾੜੇ ਪਾਉਣੀ। ਹੈਂ, ਸਾਡੇ ਘਰ ਵੀ ਵੀ ਗੱਲਾਂ ਕਰ ਜਾਂਦੀ ਇੱਥੇ ਆਣ ਕੇ ਮੇਰੇ ਨਾਲ, ਤੇ ਘਰ ਇਹਦੀ ਖਜ਼ਾਨੇ ਦੀ ਵਰਤ ਨੀ।
ਹੂੰ। ਹੁਣ ਇਹ ਹੁਣ ਕੀ ਹੋਇਆ, ਗਈ ਉੱਥੇ?
ਮੈਂ ਸੋਹਣਾ ਹੀ ਸਾਰੀਆਂ ਜੋਬਨ ਅੱਜ ਗੱਲਾਂ ਇੱਥੇ ਵੜੂ ਨਾ ਹੁਣ।
ਹੈਂ, ਨਾ ਹੁਣ ਜੇ ਵੜ ਜੂ ਤੇ ਫੇਰ ਮੈਨੂੰ ਕਿਉਂ।
ਤੇਰੀ ਤਾਂ ਸਹੇਲੀ ਆ ਪੱਕੀ ਉਹ।
ਇੱਕ ਕੱਪ ਕਿਤੇ ਚਾਹ ਦਾ ਨੀ ਨਹੁੰ ਨੀ ਲਿਆਂਦਾ, ਹੇਕਾਂ ਕੱਢੇ ਲਿਆ ਨੀ ਚਾਹ ਕੁੜੀਏ, ਚਾਹ ਲਿਆ ਲੌਂਗ ਲਾਚੀਆਂ ਵਾਲੀਆਂ। ਉਹ ਅਗਲੀ ਕਹਿ ਕੇ ਪਤਾ ਕੀ ਗਈ, ਆਂਦੀ ਚਾਹ ਬਣਾ ਕੇ ਪੀਂਦੀ ਰਹਿ, ਕੁੜੀ ਰੋਂਦੀ ਆ।
ਆੜੀ ਪੱਟੀ ਅੱਖਾਂ ਤੇ ਵੱਜੀ ਸੀ, ਖੁੱਲ ਗਈ ਹੁਣ? ਹੈ
ਖੁੱਲ ਗਈ ਭਰਾਵਾ, ਤੁਸੀਂ ਸੱਚੇ ਮੈਂ ਝੂਠੀ।
ਨਹੀਂ, ਝੂਠੀ ਨਹੀਂ ਮੈਂ ਤੈਨੂੰ ਕਹਿੰਦਾ, ਪਰ ਤੇਰੀ ਨੂੰਹ ਜਦੋਂ ਕਹੀਏ, ਜਦੋਂ ਆਉਂਦੀ ਆ, ਉਸ ਵੇਲੇ ਚਾਹ ਬਣਾ ਬਣਾ ਦਿੰਦੀ। ਅਸੀਂ ਕਦੇ ਨਾ ਕੀਤੀ ਉਹਨੂੰ?
ਮੈਂ ਜੋਬਨ ਤੈਨੂੰ ਇੱਕੇ ਵਾਰੀ ਕਿਹਾ ਵੀ ਮੈਂ ਝੂਠੀ, ਤੇ ਮੈਂ ਭਰਾਵਾ ਉਹਦੇ ਮਗਰ ਲਾ ਕੇ ਆਪਣਾ ਵੀ ਘਰ ਜਾਣ ਲੱਗੀ।
ਵੇਖ ਮਾਤਾ, ਕਦੀ ਮਾਤਾ ਝੂਠੀਆਂ ਨਹੀਂ ਹੁੰਦੀਆਂ ਹੁੰਦੀਆਂ, ਠੀਕ ਆ? ਬੱਚੇ ਝੂਠੇ ਹੋ ਜਾਂਦੇ ਆ। ਤੂੰ ਆਪਣੇ ਸਹੀ ਆ, ਅਸੀਂ ਆਪਣੇ ਸਹੀ ਆ। ਵੇਖ, ਇਹ ਦਿੰਦੀ ਨਾ ਸਭ ਕੁਛ, ਮੇਰੇ ਕਹਿਣ ਤੇ ਵੀ ਬੇਇੱਜ਼ਤੀ ਵੀ ਕਰਦਾ ਤੇਰੇ ਸਾਹਮਣੇ।
ਦਿੰਦੀ ਭਰਾਵਾ, ਦਿੰਦੀ ਦਿੰਦੀ। ਜਦੋਂ ਆਉਂਦੀ ਅਗਲੀ ਚਾਹ ਬਣਾ ਕੇ ਮੇਰੀ ਨੂੰਹ ਰੱਖਦੀ ਗਾੜੀ ਇਹਦੀ।
ਫੇਰ ਕਦੀ ਮਾਵਾਂ ਝੂਠੀਆਂ ਨਹੀਂ ਹੁੰਦੀਆਂ, ਬੱਚੇ ਝੂਠੇ ਹੋ ਜਾਂਦੇ ਆ।
ਉਹ
ਇਹ ਚੇਤਾ ਰੱਖੋ ਗੱਲ ਦਾ।
ਜੇ ਮੈਂ ਕੇਵਲ ਜੋਬਨ ਘਰ ਨਾ ਨਾ ਹੋਵਾਂ, ਇਹਨੂੰ ਵੜਨ ਨਹੀਂ ਦੇਣਾ। ਜੇ ਮੈਂ ਨਾ ਘਰ ਹੋਈ ਤੇ ਇਹਨੂੰ ਸਿਖਾ ਜਾਣਾ ਹੀ ਉਹਨੇ।
ਮੈਂ ਤੇ ਸਾਰਾ ਦਿਨ ਬਾਹਰ ਹੀ ਰਹਿੰਦਾ, ਹੁਣ ਤੂੰ ਜਾਣੇ ਤੇ ਇਹ ਜਾਣੇ। ਮੈਨੂੰ ਇਹ
ਇਹ ਸਿੱਧਾ ਨੂੰ ਜਵਾਬ ਦਾ, ਮੰਮੀ ਆਊ ਤਾਂ ਘਰ ਆਇਓ, ਨਹੀਂ ਤੇ ਆਉਣਾ ਨਹੀਂ ਸਾਡੇ ਘਰੇ।
ਨਹੀਂ, ਮੈਨੂੰ ਇਹ ਗੱਲ ਦਾ ਨਹੀਂ ਪਤਾ।
ਹਾਂ,
ਇਹ ਤੇਰੀ ਸਹੇਲੀ ਸੀ, ਉਹਦੇ ਨਾਲ ਗੱਲਾਂ ਕਰਦੀਆਂ ਤੁਸੀਂ, ਮੇਰਾ ਤੇ ਉਦਾਂ ਸਿਰ ਖਾ ਲੈਂਦੀ ਆ ਜੇ ਮੈਂ ਬਾਹਰੋਂ ਆਉਂਦਾ ਘੜੀ ਘੁੰਮ ਫਿਰ ਕਿਤੇ, ਸੌ ਮੈਨੂੰ ਕੰਮ ਹੁੰਦੇ ਬਾਹਰ ਥੱਲੇ।
ਹੁਣ ਮੈਨੂੰ ਕੀ ਪਤਾ ਵਾ ਸਾਡੇ ਘਰ ਨੂੰ ਜਾੜਾ ਲਾ ਦੇਣਾ ਨਾ ਵੀ ਸਾਡੇ ਘਰ ਹੀ ਇਹਨੇ ਥਪਾ- ਅਹ ਸਾਡਾ ਥਪਾਕ ਤੋੜਨਾ।
ਤਾਂ ਵੇਖ, ਜੇ ਕੋਈ ਆਪਣੇ ਮੂੰਹ ਦਾ ਸਵਾਦ ਲਾਉਂਦਾ ਨਾ ਤੇ ਉਹਨੂੰ ਲਾਉਣ ਦੋ, ਕਿਸੇ ਦੇ ਮਗਰ ਨਹੀਂ ਲੱਗੀ ਜਾਂਦਾ। ਆ ਵੇਖ, ਆਪਣਾ ਦਿਮਾਗ ਵਰਤੀਦਾ।
ਮੈਂ ਨਹੀਂ ਵੇ ਭਰਾਵਾ, ਹੁਣ ਨਹੀਂ ਲੱਗਦੀ ਐਵੇਂ ਆਂਦੇ ਚੁੱਕਣਾ ਪੱਥਰ ਵੀ ਪਾੜਦੀ ਇਹਨਾਂ ਦੇ, ਪੱਥਰ ਪਾੜ ਪਾੜ ਹੀ ਰੱਖ ਤੇ।
ਤੂੰ ਏਦਾਂ ਕਰ, ਠੰਡ ਹੋ ਗਈ ਆ, ਅੰਦਰ ਚੱਲ, ਐਵੇਂ ਕਿਸੇ ਦੇ ਮਗਰ ਨਾ ਲੱਗਿਆ ਕਰ ਗੱਲਾਂ ਸੁਣ ਸੁਣ ਕੇ।
ਹਾਂ, ਮੈਂ ਚੱਲੀ, ਪਰ ਮੈਂ ਦਵਿੰਦਰ ਨੂੰ ਵੇ ਨਹੀਂ ਵੇ ਭਰਾਵਾ, ਮੈਂ ਨਹੀਂ ਲੱਗਦੀ, ਮੈਂ ਉਹਨਾਂ ਦੇ ਘਰ ਦਾ ਸਾਰਾ ਕੁਝ ਵੇਖ ਆਈ ਵੇ।
ਜਾ ਬਣਾਓ ਚਾਹ ਚੂ, ਮੈਂ ਡੰਗਰ ਵੇਖ ਆਵਾਂ ਕਰਾਂ।
ਹਾਂ, ਮੈਂ ਆਪਣੀ ਨੂੰਹ।
ਕੀ ਕਰਨੀ ਆ?
ਕੁਛ ਨੀ, ਫੋਨ ਵੇਖਣ ਡਈ ਹਾਂ।
ਕੀ ਬਣਾਇਆ ਅੱਜ?
ਬਣਾਇਆ ਸਾਗ ਹੈਗਾ ਵਾ ਤੇ ਮੈਂ ਕਿਹਾ ਚਲੋ ਲੈ
ਅੱਜ ਇਹ ਸਿਆਲ ਚੜਿਆ ਨਹੀਂ ਤੇ ਸਾਗ ਪਹਿਲਾਂ ਹੀ ਦੋ ਤਿੰਨ ਵਾਰਾਂ ਤੇ ਖਾ ਲਿਆ।
ਸਿਆਲ ਚੜ੍ਹ ਤੇ ਗਿਆ ਤਾਂ ਤੇ ਕੋਠੀਆਂ ਪਈ। ਲੈ ਜੋਬਨ, ਸਵਾਦ ਲੱਗਦਾ ਸਾਗ ਵੀ। ਅੱਜ ਮੱਕੀ ਦੀਆਂ ਰੋਟੀਆਂ ਮੰਮੀ ਆਂਦੀ ਮੈਂ ਲਾਉਂਗੀ ਤੇ ਨਾਲੇ ਮੰਮੀ ਲਾਗੇ ਬਹਿ ਜੇ।
ਤੇ ਬਹਿਣਾ ਨਹੀਂ ਮਾਂ ਮੇਰੀ,
ਹੋ ਉਲਟ ਪਾਸੇ ਨੂੰ ਬੜਾ ਜੋਬਨ ਤੁਸੀਂ ਜਾਂਦੇ ਜੇ। ਮੈਂ ਕਿਹਾ ਸੋਨਾ ਮੰਮੀ ਲਾਗੇ ਬਹਿ ਜੇ
ਤੇ ਬਹਿਣਾ ਨਹੀਂ ਮਾਂ ਮੇਰੀ।
ਤੇ ਵੇਖਿਆ ਮੰਮੀ ਲੌਂਗ ਲਾਚੀਆਂ ਵਾਲੀ ਚਾਹ ਪੀ ਕੇ ਆਏ ਜੇ ਸਹੇਲੀ ਵੱਲੋਂ।
ਕਿੱਧਰੋਂ? ਉਹ ਦਵਿੰਦਰ, ਕੋਈ ਨਹੀਂ, ਇਹ ਦੁਨੀਆਦਾਰੀ ਆ, ਇਦਾਂ ਹੀ ਚੱਲਦੀ ਆ, ਏਦਾਂ ਨਹੀਂ ਸੜੀਦਾ ਹੁੰਦਾ।
ਉਹ ਮੈਂ ਸੜ ਨਹੀਂ ਡਈ, ਮੈਂ ਤੇ ਹੱਸਣ ਡਈ ਆ ਵੀ ਇੱਥੇ ਉਹ ਆਣ ਕੇ ਸਿਫਤਾਂ ਦੇ ਪੁਲ ਕਿੰਨੇ ਬੰਨ੍ਹਦੀ ਮੇਰੀ ਨੂੰਹ ਏਦਾਂ, ਤੇ ਮੰਮੀ ਆਂਦੀ ਉਹਨੇ ਤੇ ਕਿਤੇ ਇੱਜ਼ਤ ਕੀਤੀ ਨਹੀਂ, ਕਿਤੇ ਇੱਕ ਚਾਹ ਦਾ ਕੱਪ ਨਹੀਂ ਲਿਆਂਦੀ। ਆਂਦੀ ਜਾਂਦਿਆਂ ਮੇਰੇ ਨਾਲ ਬੜੀਆਂ ਗੱਲਾਂ ਕਰ ਲਈਆਂ। ਲੋਕਾਂ ਨੂੰ ਪਤਾ ਨਹੀਂ ਕੀ ਮਿਲਦਾ ਵਾ ਕਿਸੇ ਦੇ ਘਰ ਪਾਟਕ ਪਾਉਣੇ, ਆਪਣੇ ਘਰ ਭੁਗਤ ਨਹੀਂ ਤੇਰੀ ਤੇ ਤੂੰ ਦੂਜਿਆਂ ਦੇ ਘਰ ਆਣ ਕੇ ਇੰਨਾ ਕਪੱਤ ਪਾਉਂਦੀ। ਮੈਨੂੰ ਕੋਹ, ਮੰਮੀ ਨੂੰ ਕੋਹ।
ਵੇਖ ਮੇਰੀ ਗੱਲ ਸੁਣੋ, ਜਿਹੜਾ ਆਪਣੇ ਮੂੰਹੋਂ ਬੋਲਦਾ ਨਾ, ਕੋਈ ਗਲਤ ਬੋਲ ਜਾਂਦਾ, ਉਹਨੂੰ ਕੋਈ ਨਹੀਂ, ਉਹ ਰੱਬ ਵੇਂਹਦਾ। ਦੂਜੀ ਗੱਲ ਸੁਣ, ਠੀਕ ਆ? ਅੱਜ ਮਾਤਾ ਪਤਾ ਕਿੰਨੀ ਖੁਸ਼ ਸੀ,
ਉਹ ਤੇ ਮੈਨੂੰ ਦੇਖਣ ਡਿਆ ਬੜੀ ਖੁਸ਼ ਆਂਦੀ ਮੇਰੀ ਨੂੰਹ ਜਿੱਦਾਂ ਦੀ ਮਰਜ਼ੀ ਆ, ਅੱਧੀ ਜ਼ਬਾਨ ਤੇ ਚਾਹ ਲੈ ਆਉਂਦੀ। ਤੇ ਮੈਂ ਕਿਹਾ ਮੰਮੀ ਸਾਡੇ ਤੇ ਮਾਪਿਆਂ ਨੇ ਇਹੀ ਸਿਖਾਇਆ ਵਾ ਵੀ ਮਾਂ ਤੇ ਪਿੱਛੇ ਰਹਿ ਜਾਂਦੀ ਆ, ਹੁਣ ਜਿਹੜੀ ਗਾੜੀ ਸੱਸ ਮਾਂ ਉਹੀ ਮਾਂ ਵਾ, ਉਹਨੂੰ ਸਮਝਣਾ।
ਤੇ ਫਿਰ ਤੂੰ ਤੂੰ ਕੋ ਲੜਦੀ ਹੁੰਨੀ ਆ?
ਉਹ ਲੈ ਤੁਸੀਂ ਉਹ ਗੱਲ ਲੜਦੀ ਥੋੜੀ ਆ, ਤੇ ਪਿਆਰ ਦੀ ਲੜਾਈ ਆ। ਜਦੋਂ ਮੰਮੀ ਨਿੱਕੀ ਮੋਟੀ ਗੱਲ ਕਹਿ ਦਿੰਦੀ ਨਾ ਮੇਰੇ ਪੇਕਿਆਂ ਨੂੰ, ਉਦੋਂ ਮੈਨੂੰ ਚੰਗਾ ਜਿਹਾ ਨੀ ਲੱਗਦਾ, ਤੁਹਾਨੂੰ ਵੀ ਪਤਾ ਵਾ।
ਉਹ ਕੋਈ ਨਹੀਂ ਪੇਕੇ ਤੈਨੂੰ ਮੈਂ ਕਿੰਨੀ ਵਾਰ ਕਹਾਂ, ਪੇਕਿਆਂ ਤੇਰੇ ਦੇ ਨਾਲ ਮੈਂ ਖੜਾ ਹਾਂ, ਤੂੰ ਕਾ ਟੈਨਸ਼ਨ ਲੈਨੀ ਆ?
ਉਹ ਟੈਨਸ਼ਨ ਤੇ ਹੋ ਹੀ ਜਾਂਦੀ ਜੋਬਨ, ਪਰ ਮੈਂ ਨਾ ਪਰ ਮੈਨੂੰ ਨਾ ਉਹ ਗੋਬਿੰਦਪਾਲ ਆਂਟੀ ਦਾ ਕਿੰਨਾ ਆਉਂਦਾ, ਜਿੱਦਣ ਆਈ, ਜਿੱਦਣ ਮੈਂ ਗੌਰਵ ਨੂੰ ਲੈ ਕੇ ਆਈ ਆ, ਕੋਈ ਲੋੜ ਹੋ ਨਾ ਮੈਨੂੰ ਦੱਸੀ, ਮੂੰਹ ਚੜਾ ਚੜਾ ਕੇ ਇਹਨੂੰ ਤੇ ਮੈਂ ਪੱਠੇ ਪਾਉਂਗੀ, ਇਹ ਤੇ ਮੇਰੇ ਤੋਂ ਰੋਖ ਆਉਂਦੀ ਆ, ਨਹੀਂ ਇਹ ਆਪਣਿਆਂ ਨੂੰ ਬਥੇਰਾ ਕਰਦੀ ਆ, ਬਗਾਨਿਆਂ ਨੂੰ ਝਾੜ ਝਾੜ ਮਾਰਦੀ, ਏਦਾਂ ਦੀਆਂ ਗੱਲਾਂ ਕਰੇ।
ਹਾਂ, ਤੂੰ ਉਹਦੇ ਨਾਲ ਲੜਨ ਲੱਗ ਪੈਂਦੀ ਆ।
ਤੇ ਮੈਂ ਤੇ ਮੰਮੀ ਨੂੰ ਏਦਾਂ ਦੀਆਂ ਗੱਲਾਂ ਦੱਸੀਆਂ ਹੀ ਨਹੀਂ ਆ। ਜੇ ਕਿਤੇ ਉਹਨੂੰ ਪਤਾ ਲੱਗ ਗਿਆ ਨਾ ਤਾਂ ਮੰਮੀ ਨੇ ਘਰ ਜਾ ਕੇ ਗੁੱਤੇ ਵਾਲਾ ਦੇਣਾ ਇਹਦੀ ਤੇ ਇਹੋ ਜਿਹੀ ਜਨਾਨੀ ਦੇ ਵੀ ਤੂੰ ਸਾਡੇ ਘਰ ਕੀ ਮੇਰੀ ਨੂੰਹ ਨੂੰ ਚੁੱਕਣ ਦੇ ਕੇ ਆਈ ਆ, ਤੇ ਉਹਨੂੰ ਬਾਹਰ ਕੁਛ ਕਹਿ ਗਈ।
ਵੇਖ ਇਹੋ ਜਿਹੀ ਗੱਲਾਂ ਨਹੀਂ ਕਰੀਦੀਆਂ, ਜੇ ਕਹਿ ਗਈ ਤੇ ਕੋਈ ਗੱਲ ਨਹੀਂ, ਆਪਣਾ ਜਿਗਰਾ ਵੀ ਰੱਖੀਦਾ ਥੋੜਾ ਜਿਹਾ।
ਉਹ ਅੱਛਾ
ਮੈਂ ਵੀ ਬੜਾ ਕੁਝ ਝੱਲਦਾ, ਤੈਨੂੰ ਵੀ ਝੱਲਦਾ, ਮਾਤਾ ਨੂੰ ਵੀ ਝੱਲਦਾ, ਕਿੰਨੇ ਕੁ ਮਾੜਾ ਕਹਿੰਦਾ ਤੁਹਾਨੂੰ ਦੋਵਾਂ ਨੂੰ, ਰਲਾ ਮਿਲਾ ਕੇ ਰੱਖਿਆ ਜਿੱਦਾਂ ਮਰਜ਼ੀ ਆ।
ਹਾਂ ਰਲਾ ਮਿਲਾ ਕੇ ਅਸੀਂ ਰਲਾ ਮਿਲਾ ਕੇ ਅਸੀਂ ਤਾਂ ਕੁਛ ਵੀ ਨਹੀਂ ਕਰਦੀਆਂ, ਉਹ ਤੇ ਮਾੜੀ ਮੋਟੀ ਗਲਤੀ।
ਨਹੀਂ ਉਹਦੀਆਂ ਵੀ ਗੱਲਾਂ ਸੁਣਨੀਆਂ ਪੈਂਦੀਆਂ, ਤੇਰੀਆਂ ਵੀ। ਤੂੰ ਏਦਾਂ ਰਹੋ, ਤਰੀਕੇ ਨਾਲ ਰਹੋ, ਕੋਈ ਗੱਲ ਨਹੀਂ। ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ, ਤੈਨੂੰ ਮੈਂ ਕਿੰਨੀਆਂ ਨਾ ਕਿਹਾ।
ਆਇਆ ਅੰਦਰ ਹੀ ਜਾਂਦੇ, ਬਾਹਰ ਕੀ ਬਹਿਣਾ।
ਹਾਂ, ਚੱਲ ਆ ਜਾ।
ਮੰਮੀ
ਉਈ।
ਆ ਗਏ ਜੇ? ਮੇਰੀ ਗੱਲ ਸੁਣੋ, ਅੱਜ ਤੁਸੀਂ ਟਿਊਸ਼ਨ ਤੇ ਨਹੀਂ ਗਏ ਤੇ ਸਾਰਾ ਦਿਨ ਤੁਸੀਂ ਬਾਹਰ ਰਹੇ ਜੇ ਤੇ ਠੰਡ ਹੋ ਗਈ ਆ। ਬਾਹਰ ਵੀ ਤੇਰਾ ਮੇਰੀ ਗੱਲ ਸੁਣ, ਰਸੋਈ 'ਚ ਦੁੱਧ ਦਾ ਗਲਾਸ ਪਿਆ ਵਾ ਤੇ ਜਾ ਕੇ ਪੀ ਲਾ। ਚੱਲ ਆ ਜਾ ਇੱਥੇ।
ਮੰਮੀ ਗੱਲ ਸੁਣ, ਇੱਧਰ ਆ।
ਕੀ ਹੋਇਆ ਵਾ? ਕੀ ਹੈ ਪੁੱਤ?
ਗੋਰਾ ਵੀਰੇ ਮੈਨੂੰ ਕਹਿੰਦਾ ਵਾ ਵੀ ਮੈਨੂੰ ਵੀ ਏਦਾਂ ਦੀ ਸ਼ਰਟ ਲੈ ਕੇ ਦੇ।
ਹੂੰ ਅੱਛਾ, ਤੈਨੂੰ ਕਹਿ ਰਿਹਾ ਸੀ?
ਆਹੋ, ਕਹਿੰਦਾ ਤੇਰੇ ਕੋਲ ਹੈਗੀ, ਮੇਰੇ ਕੋਲ ਹੈਗੀ ਨਹੀਂ ਆ, ਤੇ ਮੈਨੂੰ ਲਿਆ ਦੇ।
ਹਾਂ, ਅੱਛਾ, ਤੇ ਕੋਈ ਨੀ ਪੁੱਤ ਲਿਆ ਦਾਂਗੇ। ਤੇ ਤੂੰ ਕਹਿਣਾ ਸੀ, ਵੀਰ ਜੀ ਕਿਹੜੇ ਆਪਣੇ ਲੀੜੇ ਵੰਡੇ ਆ, ਮੈਂ ਨਿੱਕਾ ਹਾਂ ਤੇ ਥੋੜਾ ਤੂੰ ਵੱਡਾ ਵਾ ਨਾ, ਕੋਈ ਨੀ ਲਿਆ ਦਾਂਗੇ ਪੁੱਤ ਉਹਨੂੰ।
ਮੈਂ ਕਿਹਾ
ਤੇ ਵੀਰ ਨਾਲ ਨਾ ਏਦਾਂ ਪਿਆਰ ਨਾਲ ਰਹਿਣਾ ਵਾ, ਏਦਾਂ ਤੁਹਾਡਾ ਪਿਆਰ ਬਣਿਆ ਰਹਿਣਾ ਵਾ।
ਠੀਕ।
ਜਦੋਂ ਪੜ ਗਿਆ ਉਹਨੇ ਆਪਣੇ ਪਿੰਡ ਚਲ ਜਾਣਾ।
ਉਹ ਤਾਂ ਠੀਕ ਆ ਮੰਮੀ, ਅਸੀਂ ਪਿਆਰ ਨਾਲ ਹੀ ਰਹਿੰਦੇ ਆ, ਪਰ ਗੋਰੇ ਵੀਰ ਨੂੰ ਵੀ ਇਦਾਂ ਦੇ ਕੱਪੜੇ ਲੈ ਕੇ ਦਿਆ ਕਰੋ ਸੇਮ ਸੇਮ। ਜਦੋਂ ਉਹ ਕਹਿੰਦਾ ਨਾ ਉਦੋਂ ਤਰਸ ਬੜਾ ਆਉਂਦਾ ਵਾ।
ਉਹ ਕੋਈ ਨੀ ਲੜ ਲਿਆ ਮੈਂ ਉਹਨੂੰ, ਤੇਰੇ ਨਾਲ ਦੀ ਲੈ ਦੂੰਗੀ, ਸੇਮ ਸੇਮ ਲੈ ਦਿਆ ਕਰਾਂਗੇ, ਇੱਕ ਸਾਈਜ਼ ਵੱਡਾ ਇੱਕ ਨਿੱਕਾ, ਏਦਾਂ ਹੋ ਜਾ ਕਰੂਗੀ ਹਨਾ। ਤੇ ਤੂੰ ਰਹਿਣਾ ਵੀਰ ਨਾਲ ਪਿਆਰ ਨਾਲ ਹੀ ਆ ਚੰਗਾ, ਜਿਹੜੀ ਵੀ ਚੀਜ਼ ਮੰਗਦਾ ਹੁੰਦਾ ਤੂੰ ਦੇ ਦਿਆ ਕਰ ਲੈ ਕੇ ਚੰਗਾ।
ਹਾਂ ਠੀਕ ਆ।
ਉਹ ਘੱਟ ਬੋਲਦਾ ਵਾ। ਕੋਈ ਨੀ ਰਾਜਵੀਰ, ਸੇਮ ਸੇਮ ਕੱਪੜੇ ਲੈ ਦੂੰਗੀ, ਇੰਨੀ ਟੈਨਸ਼ਨ ਨਾ ਲਿਆ ਕਰ।
ਅੰਮੀ ਇੱਕ ਗੱਲ ਹੋਰ ਆ।
ਕਿਹੜੀ?
ਗੋਰਾ ਵੀਰ ਕਹਿੰਦਾ ਸੀ ਵੀ ਮੈਨੂੰ ਵੀ ਆਪਣੇ ਪਿੰਡ ਜਾਣਾ ਵਾ ਮੈਂ, ਤੇ ਵੀ ਤੁਸੀਂ ਵੀ ਸਾਰੇ ਜਾਓ ਤੇ ਆਪਣੀ ਮੰਮੀ ਨੂੰ ਕਹਿ।
ਅੱਛਾ,
ਤੇ ਮੈਂ ਕਿਹਾ ਮੈਂ ਆ ਜਾਊਗਾ ਤੇ ਮੰਮੀ ਨੂੰ ਵੀ ਕਹਿ ਦੂੰਗਾ।
ਤੇ ਕੋਈ ਨਹੀਂ, ਸ਼ਨੀ ਐਤਵਾਰ ਛੁੱਟੀ ਹੋਊਗੀ ਨਾ, ਤੇ ਕੋਈ ਨਹੀਂ ਤੁਸੀਂ ਜਾ ਆਇਓ, ਮੰਮੀ ਨਾਲ ਜਾਊਂਗੀ, ਤੈਨੂੰ ਵੀ ਨਾਲ ਲੈ ਜਾਂਗੇ ਤੇ ਹੋ ਆਵਾਂਗੇ। ਉਹਦਾ ਆਪਣੀ ਮੰਮੀ ਨੂੰ ਮਿਲਣ ਨੂੰ ਜੀ ਕਰਦਾ, ਜਦੋਂ ਤੂੰ ਮੰਮੀ ਮੰਮੀ ਕਹਿਣਾ ਵਾ ਨਾ, ਤੇ ਉਹਦੇ ਵੀ ਦਿਲ ਨੂੰ ਹੌਲ ਪੈਂਦੇ ਆ।
ਆਹ ਗੱਲ ਤਾਂ ਤੁਸੀਂ ਹਰ ਵਾਰੀ ਮੰਮਾ ਕਹਿ ਦਿੰਦੇ ਆ, ਲੈ ਜੂਗੀ ਲੈ ਜੂਗੀ, ਪਰ ਲੈ ਕੇ ਕਦੋਂ ਜਾਂਦੇ ਤੁਸੀਂ?
ਉਹ ਲੈ ਜੂ ਲਾਡ ਲਿਆ, ਚੱਲਾਂਗੇ ਚੱਲਾਂਗੇ, ਕੋਈ ਨਹੀਂ ਪੁੱਤ, ਪਾਪਾ ਕਣਕਾਂ ਬੀਜਣ ਡਏ ਆ ਨਾ, ਉਹ ਬੀਜ ਲੈਣ ਦੇ ਫਿਰ ਚੱਲੂਗੇ, ਠੀਕ ਆ?
ਠੀਕ।
ਆਹੋ, ਤੇ ਨਾਲੇ ਮੇਰੀ ਗੱਲ ਸੁਣ, ਦੁੱਧ ਪੀਤਾ ਹੀ ਸਵੇਰੇ?
ਪੀ ਲਿਆ ਸੀ।
ਚੱਲ ਫਿਰ ਗੌਰਵੀਰ ਨਾਲ ਉਹ ਪੱਠੇ ਰਲਾ ਲਓ ਦੋਵੇਂ ਜਾਣੇ ਵੀਰ ਰਲ ਕੇ, ਪਾਪਾ ਬੰਬੀ ਤੇ ਆ। ਹਾਏ ਰੱਬਾ, ਨਜ਼ਰ ਨਾ ਲੱਗੇ ਕਿਤੇ ਦੋਵਾਂ ਭਰਾਵਾਂ ਨੂੰ। ਰਾਜਵੀਰ ਕਿੰਨਾ ਕਰਦਾ ਗੌਰਵ ਦਾ ਹਨਾ, ਨਹੀਂ ਤੇ ਕੋਈ ਸੋਚਦਾ ਹੀ ਨਹੀਂ ਇੰਨਾ। ਚੱਲ ਮਹਾਰਾਜ ਇਦਾਂ ਹੀ ਪਿਆਰ ਬਣਿਆ ਰਵੇ ਦੋਵਾਂ ਪੁੱਤਾਂ ਦਾ।
ਉਹ ਵਿੱਚ ਚਾਹ ਲੈ ਆ।
ਆ ਲੈ। ਮੈਂ ਕਹਿਣ ਡਈ ਹਾਂ, ਜਿੱਦਣ ਦਾ ਗੌਰਵ ਰਹਿ ਕੇ ਗਿਆ ਨਾ, ਘਰ ਖਾਲੀ ਖਾਲੀ ਜਿਹਾ ਲੱਗਣ ਡਿਆ।
ਹਾਂ। ਹੂੰ।
ਜਦੋਂ ਦਸ ਕੁ ਦਿਨ ਰਹਿ ਜਾਂਦਾ ਨਾ ਤੇ ਜੀ ਨਹੀਂ ਕਰਦਾ ਭੇਜਣ ਨੂੰ, ਐਂ ਲੱਗਦਾ ਜਿੱਦਾਂ ਕੋਈ ਗਵਾਚ ਹੀ ਗਿਆ ਹੁੰਦਾ।
ਕੋਈ ਗੱਲ ਨਹੀਂ, ਬੱਚਿਆਂ ਨੂੰ ਹੁਣ ਦਸੰਬਰ 'ਚ ਛੁੱਟੀਆਂ ਪੈ ਜਾਣੀਆਂ ਵਾ, ਦਸ ਪੰਦਰਾਂ ਦਿਨਾਂ ਦੀਆਂ ਪੈਂਦੀਆਂ, ਜਦੋਂ ਲੈ ਆਵਾਂਗੇ।
ਹਾਂ ਇਹ ਤੇ ਹੈ, ਪਰ ਜਿੰਨੇ ਦਿਨ ਸਾਡੇ ਕੋਲ ਰਹਿ ਜਾਂਦਾ ਨਾ, ਸਗੋਂ ਓਨਾ ਹੀ ਜੀ ਨਹੀਂ ਲੱਗਦਾ ਮਗਰੋਂ। ਓਦਾਂ ਨਾ ਸਿਹਤ ਸੋਹਣੀ ਹੋਈ ਹੁਣ, ਰਾਜਵੀਰ ਸਗੋਂ ਮਾੜਾ ਜਿਹਾ ਵਾ।
ਉਹ ਖਾਣ ਪੀਣ ਲਈ ਖੁੱਲ੍ਹਾ ਵਾ ਤੇ ਬਾਕੀ ਉਹਲਾ ਪੜਦਾ ਨਹੀਂ, ਉਹ ਕੁੜੀ ਉੱਦਾਂ ਹੀ ਕਰਦੀ ਵਾ ਬਿਲਕੁਲ ਪਿਆਰ ਜਿੱਦਾਂ ਆਪਣੇ ਬੱਚਿਆਂ ਨਾਲ ਕਰੀਦਾ।
ਸਾਥ ਤੇ ਬੜਾ ਦਿੱਤਾ ਦਵਿੰਦਰ ਨੇ ਸਾਨੂੰ, ਕਦੇ ਗੁਣ ਨਹੀਂ ਭੁਲਾਉਣਾ ਚਾਹੀਦਾ।
ਹੂੰ। ਉਹ ਚੱਲ ਕੋਈ ਗੱਲ ਨਹੀਂ, ਜੇ ਅਸੀਂ ਭੇਜਿਆ ਸੀ ਤੇ ਤੂੰ ਵੀ ਦਿਲ 'ਤੇ ਪੱਥਰ ਰੱਖ ਛੱਡਿਆ ਤੇ ਚਲੋ ਪੜ੍ਹ ਗਿਆ ਮੁੰਡਾ ਥੋੜ੍ਹਾ ਬਹੁਤ। ਉਹ ਜਿੱਦਾਂ ਦੋ ਚਾਰ ਸਾਲ ਦੀ ਪੜ੍ਹਾਈ ਹੋ ਗਈ, ਦੋ ਚਾਰ ਸਾਲ ਹੋਰ ਵਾ ਨਿਕਲ ਹੀ ਜਾਣੇ ਆ।
ਇਹ ਤੇ ਹੈ।
ਹਾਂ।
ਲੈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਸੁਣਾਓ ਠੀਕ ਠਾਕ?
ਠੀਕ ਠਾਕ ਵਧੀਆ, ਹੋਰ ਸੁਣਾਓ?
ਮੈਂ ਤੇ ਬੜੀ ਵਧੀਆ, ਤੇ ਇੰਨੀ ਧੁੱਪ ਨਿਕਲੀ ਬਾਹਰ ਤੇ ਤੁਸੀਂ ਠੰਡ ਚ ਅੰਦਰ ਵੜ ਕੇ ਬੈਠੇ ਆ।
ਧੁੱਪੇ ਹੀ ਬੈਠੀ ਸੀ ਭਾਈ ਤੇਰੇ ਚਾਹ ਮੰਗਣ ਡੇ ਤੇ ਹੁਣੇ ਹੀ ਅੰਦਰ ਆਈ ਸੀ।
ਹੂੰ।
ਆਜੋ। ਹੋਰ ਸੁਣਾਓ ਪਰਿਵਾਰ ਠੀਕ ਆ?
ਸਭ ਰਾਜੀ ਬਾਜੀ ਵਧੀਆ ਵਾ।
ਬਹਿ ਜਾਓ। ਧੁੱਪ ਵੀ ਇਹੋ ਹੀ ਚਾਰ ਦਿਨ ਵਾ, ਜਰਾ ਕੁ ਦਿਨ ਜ਼ਿਆਦੀ ਠੰਡ ਆ ਗਈ ਨਾ ਫਿਰ ਲੱਭਣੀ ਆ।
ਮੈਂ ਕਹਿੰਦੀ ਐਤਕੀ ਸਿਆਲ ਸਗੋਂ ਲੇਟ ਆ, ਐਤਕੀ ਤੇ ਇੰਨੀ ਠੰਡ ਪਈ ਵੀ ਨਹੀਂ ਆ।
ਐਤਕੀ ਲੇਟ ਆ। ਹੋਰ ਸਿਮਰਨ ਇੰਨੇ ਦਿਨਾਂ ਬਾਅਦ ਆਈ, ਕੀ ਗੱਲ?
ਮੈਂ ਬਸ ਏਦਾਂ ਹੀ ਆਪਣੇ ਘਰੇ ਕੰਮ ਧੰਦੇ ਲੱਗੀ ਰਹੀ ਸੀਗੀ।
ਮੈਂ ਕੱਲ ਹੀ ਅਜੇ ਯਾਦ ਕਰਨ ਡਈ, ਮੈਂ ਕਦੀ ਆ ਜਾਂਦੀ ਹੁੰਦੀ, ਪਤਾ ਨਹੀਂ ਕਿੱਥੇ ਬਿਜ਼ੀ ਹੋਈ।
ਅੱਜ ਮੈਂ ਟਾਈਮ ਨਾਲ ਵਿਹਲੀ ਹੋ ਗਈ ਸੀਗੀ ਤੇ ਮੈਂ ਚੱਲ ਦੀਦੀ ਕੋਲ ਹੋ ਕੇ ਆਉਂਦੀ, ਨਾਲੇ ਮਿਕਸੀ ਲੈ ਕੇ ਆਉਂਦੀ ਆ।
ਹੂੰ।
ਤੁਸੀਂ ਲੈ ਕੇ ਆਏ ਨਾ?
ਹਾਂ ਮਿਕਸੀ ਵਿਹਲੀ ਸੀ, ਮਸਾਲਾ ਪੀਹ ਕੇ ਮੈਂ ਸਗੋਂ ਇਹਨਾਂ ਨੂੰ ਕਿਹਾ ਵੀ ਕੱਲ, ਮੈਂ ਕਿਹਾ ਮਿਕਸੀ ਫੜਾਵਾਂ ਤੇ ਮੁੜ ਕੇ ਮੈਂ ਕੋਈ ਕੰਮ ਕਰਨ ਡਿਆ ਵੀ ਮੇਰੇ ਦਿਮਾਗ ਚੋਂ ਨਿਕਲ ਗਿਆ।
ਆਹੋ, ਮੈਨੂੰ ਵੀ ਲੋੜ ਸੀ ਤੇ ਮੈਂ ਕਿਹਾ ਚੱਲ ਉਹਨਾਂ ਨੂੰ ਖਰੇ ਚੇਤਾ ਨਹੀਂ ਰਿਹਾ ਫੜਾਉਣ ਦਾ, ਤੇ ਲੈ ਹੀ ਆਵਾਂ।
ਹਾਂਜੀ
ਹੋਰ ਗੌਰਵ ਦਾ ਕਿੱਦਾਂ?
ਗੌਰਵ ਦੀਆਂ ਹੀ ਗੱਲਾਂ ਕਰਨ ਡਏ ਹਾਂ। ਹਾਂ ਮੈਂ ਇਹਨਾਂ ਨੂੰ ਕਹਿਣ ਡਈ ਵੀ ਜਿੱਦਣ ਦਾ ਰਹਿ ਕੇ ਗਿਆ ਵਾ ਨਾ, ਮਾਸਾ ਜੀ ਨਹੀਂ ਲੱਗਣ ਡਿਆ।
ਹੂੰ।
ਏਦਾਂ ਸਾਨੂੰ ਹੋਰ ਤਰ੍ਹਾਂ ਚੇਤਾ ਜਿਹਾ ਭੁੱਲਾ ਰਹਿੰਦਾ, ਜਾਂ ਹੁਣ ਆਦਤ ਹੋ ਗਈ, ਇੰਨੇ ਸਾਲ ਹੋ ਗਏ ਆ। ਪਰ ਜਦੋਂ ਕਿਤੇ ਦੋ ਚਾਰ ਦਿਨ ਰਹਿ ਕੇ ਜਾਂਦਾ ਨਾ, ਜਿਹੜਾ ਉਹਦਾ ਕੋਈ ਲੀੜਾ ਕੱਪੜਾ ਇੱਥੇ ਰਹਿ ਜਾਂਦਾ ਵਾ, ਬੜਾ ਚੇਤਾ ਆਉਂਦਾ ਮੈਨੂੰ, ਹੋਰ ਤਰ੍ਹਾਂ ਹੁੰਦਾ।
ਹੂੰ। ਤੇ ਚੇਤਾ ਆਉਣਾ ਹੀ ਆ ਕਿ।
ਹੁਣ ਸੱਚ ਪੁੱਛੋ ਨਾ, ਐਂ ਜੀ ਕਰਦਾ ਵਾ ਵੀ ਇੱਥੇ ਹੀ ਰਵੇ, ਘਲਾਉਣ ਨੂੰ ਜੀ ਨਹੀਂ ਕਰਦਾ। ਉਹਦਾ ਨਾ ਬੜੀ ਸੋਹਣੀ ਸਿਹਤ ਹੋਈ ਆ, ਜਿੱਦਾਂ ਮਰਜ਼ੀ ਵੀ ਆ, ਦਵਿੰਦਰ ਨੇ ਬੜਾ ਸਾਥ ਦਿੱਤਾ, ਬੜਾ ਕੰਮ ਕੱਢਿਆ ਸਾਡਾ।
ਚੱਲ ਵਧੀਆ ਗੱਲ ਵਾ ਕਿ ਕੋਈ ਕੋਈ ਸਾਥ ਦੇਣ ਵਾਲਾ ਹੁੰਦਾ ਵਾ।
ਉਹੀ ਨਾ, ਲੋਕੀ ਕਹਿ ਦਿੰਦੇ ਆ ਵੀ ਨਨਾਣਾ ਐਉਂ ਤੇ ਜਾਉ, ਪਰ ਮੈਨੂੰ ਤੇ ਇੰਨਾ ਵਧੀਆ ਰਿਸ਼ਤਾ ਮਿਲਿਆ ਵਾ ਨਾ, ਭੈਣ ਭਰਾਵਾਂ ਵਾਲਾ ਪਿਆਰ ਵਾ, ਬੜਾ ਹੀ ਕਰਦੀ ਆ ਸ਼ੁਰੂ ਤੋਂ।
ਤੁਸੀਂ ਇੰਨਾ ਕਰਦੇ ਆ ਤੁਸੀਂ।
ਇੱਥੋਂ ਤੱਕ ਕਿ ਮੈਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ, ਭਾਵੇਂ ਉਹਦੀ ਸੱਸ ਦਾ ਸੁਭਾਅ ਭੈੜਾ ਵੀ ਆ, ਉੱਥੋਂ ਭਾਵੇਂ ਵਿਚਾਰੀ ਚਾਰ ਸੁਣ ਲੇ, ਪਰ ਮੈਨੂੰ ਲੀੜਾ ਲੱਤਾ ਖਰਚਾ ਵੀ ਕਈ ਵਾਰੀ ਦੇ ਜਾਣਾ, ਰੀਝ ਵੀ ਮੇਰੀ ਸਾਰੀ ਕੀਤੀ ਉਹਨੇ ਹਰੇਕ ਕਿਸਮ ਦੀ।
ਹੂੰ। ਹੂੰ।
ਜਿੱਦਾਂ ਦਾ ਸੂਟਾਂ ਦਾ ਰਿਵਾਜ ਆਇਆ ਨਾ, ਅਸੀਂ ਸਗੋਂ ਕਦੀ ਕਵਾਂਗੇ ਵੀ ਦਵਿੰਦਰ ਨਾ ਏਦਾਂ ਕਰਿਆ ਕਰ, ਨਹੀਂ ਏਦਾਂ ਕਿਤੇ ਪਤਾ ਲੱਗ ਗਿਆ ਤੁਹਾਡੇ ਘਰ ਲੜਾਈ ਪਊਗੀ।
ਹੂੰ।
ਪਰ ਚਲੋ ਬਥੇਰਾ ਕਰਦੀ।
ਨਹੀਂ, ਸੁਭਾਅ ਦੀ ਚੰਗੀ ਆ, ਮੈਨੂੰ ਪਤਾ ਵਾ। ਕੁਛ ਵੀ ਹੋਵੇ ਨਾ ਉੱਥੇ ਪੇਕੇ ਆਪਣੇ ਸਹੁਰੇ ਉਹਦੇ, ਤੇ ਆਪਣੇ ਪੇਕੇ ਆਣ ਕੇ ਨੀ ਉਹਨੇ ਕੋਈ ਗੱਲ ਦੱਸਣੀ ਹੁੰਦੀ।
ਹੂੰ। ਨਹੀਂ ਦੱਸਣਾ ਸਾਨੂੰ ਉੱਥੇ ਗਿਆ ਨੂੰ ਭਾਵੇਂ ਉਹਦੀ ਸੱਸ ਕੋਲੋਂ ਕੋਈ ਗੱਲ ਪਤਾ ਲੱਗੇ, ਇੱਥੇ ਨਹੀਂ ਉਹਨੇ ਸਾਡੇ ਕੰਨੀ ਪਿਕਸ ਪਾਉਣੀ ਆ।
ਹੂੰ। ਇਹ ਗੱਲੋਂ ਸੁਭਾਅ ਬਹੁਤ ਵਧੀਆ ਵਾ ਉਹਦਾ ਤੇ ਨਿੱਘੀ ਆ ਸੁਭਾਅ ਦੀ।
ਹੂੰ। ਹਾਂਜੀ, ਓਦਾਂ ਇਹ ਆ ਵੀ ਬੜੀ ਸੋਹਣੀ ਗੌਰਵ ਦੀ ਸਿਹਤ ਹੋਈ ਸੀ, ਪੜ੍ਹਨ ਡਿਆ ਸੋਹਣਾ। ਉਹ ਵੀ ਉਦੋਂ ਅਸੀਂ ਬੜਾ ਵੱਡਾ ਦਿਲ ਕਰਕੇ ਉੱਥੇ ਭੇਜ ਦਿੱਤਾ, ਨਹੀਂ ਤੇ ਵਿਚਾਰੇ ਨੇ ਰਹਿ ਨਹੀਂ ਏਦਾਂ ਹੀ।
ਚੱਲ ਕੇ ਕਹਿੰਦੇ ਹੁੰਦੇ ਕੁਝ ਪਾਉਣ ਵਾਸਤੇ ਕੁਝ ਖੋਣਾ ਵੀ ਪੈਂਦਾ ਵਾ।
ਹਾਂਜੀ,
ਤੇ ਜੇ ਹੁਣ ਜੀ ਦੀ ਗੱਲ ਕਰੀਏ ਤੇ ਉਹ ਤੇ ਲਾਉਣਾ ਹੀ ਪੈਂਦਾ ਵਾ, ਬੱਚੇ ਦੀ ਜ਼ਿੰਦਗੀ ਬਣ ਜਾਊਗੀ, ਹੋਰ ਕੀ ਚਾਹੀਦਾ।
ਲਾਉਣਾ ਪੈਂਦਾ। ਚਲੋ ਆਪਾਂ ਨੇ ਮਜਬੂਰੀ ਵਾਸਤੇ ਭੇਜਿਆ, ਲੋਕਾਂ ਨੇ ਤੇ ਛੋਟੇ ਛੋਟੇ ਬੱਚੇ ਚੰਗੀ ਸਟੱਡੀ ਕਰਾਉਣ ਵਾਸਤੇ ਵੇਖੋ ਹੋਸਟਲ ਵਿੱਚ ਪਾਏ ਆ, ਚੰਗੇ ਭਲੇ ਘਰਾਂ ਦੇ ਬੱਚੇ ਪੜ੍ਹਦੇ ਆ।
ਪਾਉਂਦੇ ਆ ਕਿ ਹੂੰ ਹੋਸਟਲਾਂ ਵਿੱਚ ਪਾਉਂਦੇ ਆ ਤੇ ਫਿਰ ਮਗਰੋਂ ਵੀ ਤੇ ਮਾਂ ਪਿਓ ਰਹਿੰਦੇ ਹੀ ਆ।
ਰਹਿੰਦੇ ਹੀ ਆ,
ਤੁਹਾਨੂੰ ਤੇ ਇੰਨਾ ਹੌਸਲਾ ਵਾ ਤੇ ਤੁਹਾਡੇ ਤੇ ਆਪਣੇ ਰਿਸ਼ਤੇ ਦੇ ਵਿੱਚ ਹੀ ਆ, ਘਰ ਦੇ ਘਰ ਵਾ।
ਘਰ ਦੇ ਘਰ ਆ, ਖੁੱਲ੍ਹਾ ਖਾਣ ਪੀਣ ਨੂੰ ਆ, ਚਲੋ ਵਧੀਆ ਬਸ।
ਆਹੋ, ਮਾਵਾਂ ਦੇ ਬਰਾਬਰ ਹੀ ਆ।
ਹੂੰ। ਬਾਕੀ ਭਾਜੀ ਨੀ ਬੱਚਿਆਂ ਵਿੱਚ ਫਰਕ ਸਮਝਦੇ ਮਾਸਾ ਵੀ। ਚਲੋ ਉਹਨਾਂ ਦੀ ਮੰਮੀ ਦਾ ਸੁਭਾਅ ਹੈ ਵਾ ਥੋੜ੍ਹਾ ਜਿਹਾ, ਪਰ ਉਹਨਾਂ ਤੇ ਸਾਨੂੰ ਪੂਰਾ ਮਾਣ ਆ।
ਚਲੋ ਵਧੀਆ ਗੱਲ ਵਾ ਕਿ ਮਾਣ ਹੋਣਾ ਵੀ ਚਾਹੀਦਾ ਵਾ। ਵੇਖੋ ਰਿਸ਼ਤੇ ਜਿਹੜੇ ਆ ਨਾ ਬਰਾਬਰ ਹੀ ਆ, ਤੁਸੀਂ ਇੰਨਾ ਕਰਦੇ ਆ, ਅਗਲੀ ਨੂੰ ਵੀ ਪਤਾ ਵਾ ਕਿ ਮੈਨੂੰ ਕੋਈ ਮਾੜੀ ਨਹੀਂ ਚੰਗੀ ਨਹੀਂ, ਆਇਆ ਗਿਆ ਨੂੰ ਮੱਥੇ ਵੱਟ ਨਹੀਂ, ਹੈਂ ਹੱਥਾਂ ਤੇ ਚੁੱਕ ਲੈਨੇ ਤੁਸੀਂ ਵੀ, ਤੇ ਸਮਝਦੀ ਆ ਇਹਨਾਂ ਗੱਲਾਂ ਨੂੰ ਉਹ ਵੀ।
ਹਾਂਜੀ। ਹਾਂਜੀ। ਹੂੰ। ਹਾਂਜੀ,
ਰਲ ਮਿਲ ਕੇ ਜਦੋਂ ਸਾਥ ਨਿਭ ਜੇ ਨਾ, ਇਹਦੇ ਨਾਲ ਦੀ ਕੋਈ ਗੱਲ ਨਹੀਂ ਆ।
ਬਿਲਕੁਲ। ਚਲੋ ਛੱਡੋ ਇਹਨਾਂ ਗੱਲਾਂ ਨੂੰ, ਤੁਸੀਂ ਬੈਠੋ ਹੁਣ। ਚਾਹ ਤੇ ਤੁਸੀਂ ਪੀਣੀ ਨਹੀਂ ਆ, ਮੈਂ ਕੌਫੀ ਜਾਂ ਗਰਮ ਜਲ ਬਣਾ ਲੈਂਦੀ ਆ।
ਨਹੀਂ ਦੀਦੀ, ਚਾਹ ਨਹੀਂ ਗੀ ਮੈਂ ਪੀਣੀ ਤੇ ਨਾ ਹੀ ਮੈਂ ਗਰਮ ਜਲ ਪੀਣਾ ਵਾ। ਮੈਨੂੰ ਪਤਾ ਲੱਗਾ ਸੀ ਤੁਹਾਡੀਆਂ ਮੂਲੀਆਂ ਬੜੀਆਂ ਹੋਈਆਂ ਵਾ, ਮਿਕਸੀ ਦਾ ਤੇ ਬਹਾਨਾ ਸੀਗਾ। ਮੈਂ ਕਿਹਾ ਮਿਕਸੀ ਵੀ ਲੈ ਆਉਂਦੀ, ਨਾਲੇ ਮੂਲੀਆਂ ਲਿਆਉਣੀ ਆ ਤੇ ਪਰੌਂਠੇ।
ਉਹ ਬਾਬਾ ਮੂਲੀਆਂ ਵੀ ਦਵਾਂਗੇ, ਇਹ ਥੋੜਾ ਵੀ ਅਸੀਂ ਤੁਹਾਨੂੰ ਚਾਹ ਪਿਉਣੀ ਤੇ ਮੂਲੀਆਂ ਨਹੀਂ ਦੇਣੀਆਂ, ਮੂਲੀਆਂ ਵੀ ਦੇ ਦਾਂਗੇ।
ਨਹੀਂ ਚਾਹ ਨਹੀਂ, ਮੈਂ ਚਾਹ ਦਾ ਤਾਂ ਤੁਹਾਨੂੰ ਆਪ ਸਲਾਹ ਦਿੰਦੀ ਵੀ ਘੱਟ ਪੀਓ, ਮੈਂ ਆਪ ਬੜੀ ਘੱਟ ਪੀਂਦੀ ਆ।
ਲੈ ਇੰਨੇ ਦਿਨਾਂ ਬਾਅਦ ਅਸੀਂ ਇੱਧਰ ਜਾਣਾ,
ਏਦਾਂ ਹੀ ਜਾਣਾ ਵਾ, ਮੂਲੀਆਂ ਪੁੱਟ ਦੋ ਤੇ ਮੈਂ ਜਾਮ ਵਾਲੀ ਬਣਾ।
ਕਿੰਨੇ ਕਾਲੇ। ਚੱਲ ਆ ਜਾਓ, ਮੂਲੀਆਂ ਕੋਈ ਨੀ ਬਾਅਦ ਹੀ ਗਾਰਡਨ ਚ ਪੁੱਟ ਲੈਂਦੇ ਆ।